ਠੰਡ ਹੈਗੀ, ਚਾਹ ਦੀ ਘੁੱਟ ਪੀ ਲੈਣੀ ਆ। ਮਸਾਂ ਲਿਆਈ ਆ ਚੱਕ ਕੇ ਜੱਗ, ਕਿਤੇ ਉਹਨੂੰ ਪਤਾ ਵੀ ਨਾ ਲੱਗ ਜੇ ਚਾਹ ਦਾ। ਉਹ ਤਾਂ ਚੰਦਰੀ ਮੈਨੂੰ ਚਾਹ ਵੀ ਨਹੀਂ ਪੀਣ ਦਿੰਦੀ, ਐਡੀ ਚੰਦਰੀ ਐ। ਮੈਂ ਤਾਂ ਪੀਣੀ ਐ, ਦਵਾ ਦਵ ਪੀ ਜਾ ਉਹਦੇ ਆਉਂਦੇ ਨੂੰ। ਚਾਹ ਆਉਂਦੀ ਐ।
ਨਾ ਗੱਲ ਸੁਣ ਨੀ ਬੁੜਗੇ, ਆ ਮੈਂ ਕਦੋਂ ਦੇ ਜੱਗ ਭਾਲਦੀ ਫਿਰਦੀ ਹੈਗੀ, ਤੂੰ ਚੱਕ ਕੇ ਤੂੰ ਜੱਗ ਇੱਥੇ ਚੱਕ ਲਈ ਹੈ।
ਥੋੜੀ ਜਿਹੀ ਪਾਈ ਆ ਮੈਂ ਤਾਂ।
ਥੋੜੀ ਜਿਹੀ ਕੀ ਪਾਈ ਆ? ਨਾ ਤੈਨੂੰ ਆਏਂ ਨੀ ਸ਼ਰਮ ਆਉਂਦੀ ਵੀ ਸਾਰਾ ਟੱਬਰ ਚਾਹ ਪੀਣ ਵਾਂਗੂ ਬੈਠਾ ਗਾ, ਤੂੰ ਮਿੰਟ ਮਿੰਟ ਤੋਂ ਚੱਕ ਲੈਂਦੀ ਆ ਬਾਟੀ, ਭਰ ਲੈਂਦੀ, ਚੱਕ ਲੈਂਦੀ ਆ ਬਾਟੀ, ਭਰ ਲੈਂਦੀ ਹੈਗੀ, ਤੂੰ ਆਏਂ ਨੀ ਲੋਟ।
ਹੋਰ ਪਾ ਦੇ
ਤੈਨੂੰ ਮੈਂ ਕੱਢ ਦਿੰਦੀ ਆ ਘਰੋਂ। ਚੱਲ ਚੱਲ।
ਚਾਹ ਪੀ ਲੈਣ ਦੇ ਮੈਨੂੰ।
ਨਾ ਚਾਹ ਕਾਹਦੀ ਪੀਣੀ ਆ? ਤੇਰੇ ਬਿੰਦੇ ਵਿੱਚ ਤੇ ਕਾਲ ਵਸਿਆਗਾ ਹੈ, ਤੇਰੇ ਕਾਲ ਵਸਿਆਗਾ ਬਿੰਦੇ ਵਿੱਚ ਚਾਹ ਪੀਣ ਨੂੰ। ਚੱਲ ਤੈਨੂੰ ਕੱਢਾਂ ਅੱਜ ਘਰੋਂ ਮੈਂ ਬਾਹਰ, ਚੱਲ।
ਮੈਂ ਕਿੱਥੇ ਜਾਵਾਂ ਹੁਣ, ਕਿੱਧਰ ਜਾਵਾਂ?
ਨਾ ਖੜ ਨੀ ਬੁੜੀਏ, ਗੱਲ ਸੁਣ ਮੇਰੀ, ਆ ਚੱਕ ਆਵਦੀ ਗੰਢੜੀ ਜਿਹੀ, ਆ ਨਿਕਲ ਜਾ ਮੇਰੇ ਘਰੋਂ। ਨਾਲੇ ਮੇਰੀ ਗੱਲ ਸੁਣ ਲੈ, ਏਦੂੰ ਬਾਅਦ ਨਾ ਮੇਰੇ ਘਰੇ ਵੜਨ ਦੀ ਲੋੜ ਨਹੀਂ ਹੈਗੀ ਗੀ। ਆ ਡਰਾਮੇ ਜੇ ਨਾ, ਆ ਡਰਾਮੇ ਜੇ ਨਾ ਕਰਕੇ ਦਿਖਾਇਆ ਕਰ ਮੈਨੂੰ, ਕੀ ਖੇਖਣ ਕਰਦੀ ਹੈਗੀ। ਚੱਲ ਨਿਕਲ ਮੇਰੇ ਘਰੋਂ, ਚੱਲ। ਦੇਖ, ਦੇਖ, ਦੇਖ ਕਿਵੇਂ ਡਰਾਮੇ ਕਰਦੀ, ਜਲੂਸ ਕੱਢਦੀ ਆ। ਮੇਰੀ ਗੱਲ ਸੁਣ ਲੈ, ਚੁੱਪ ਕਰਕੇ, ਜਲੂਸ ਕੱਢਣ ਦੀ ਲੋੜ ਨਹੀਂ। ਚੱਲ ਚੱਲ, ਤੂੰ ਨਿਕਲ ਮੇਰੇ ਘਰੋਂ।
ਕੀ ਹੋ ਗਿਆ ਤਾਈ? ਖੜੀ ਹੋ ਜਾ, ਖੜੀ ਹੋ ਤਾਈ। ਕੀ ਹੋ ਗਿਆ?
ਮੈਨੂੰ ਘਰੋਂ ਕੱਢਤਾ ਸਾਡੀ ਬਹੂ ਨੇ, ਕਹਿੰਦੀ ਬਿਰਧ ਆਸ਼ਰਮ ਚ ਵਗ ਜਾ। ਮੈਂ ਕਿੱਥੇ ਜਾਵਾਂ ਹੁਣ, ਕੀ ਕਰਾਂ?
ਅੱਛਾ, ਕਿਰਨਾਂ ਨੇ?
ਹਾਂ।
ਕਿਉਂ, ਕਾਹਦੇ ਪਿੱਛੇ ਕੱਢਿਆ ਤਾਈ ਤੈਨੂੰ ਘਰੋਂ?
ਉਹ ਇਹ ਕਹਿੰਦੀ ਮੈਥੋਂ ਨਹੀਂ ਤੈਨੂੰ ਚਾਹ ਦਿੱਤੀ ਜਾਂਦੀ ਨਾ ਰੋਟੀਆਂ, ਹੁਣ ਮੈਂ ਕਿੱਥੇ ਜਾਵਾਂ?
ਓਹੋ ਤਾਈ, ਇਹ ਸੋਡਾ ਨਹੀਂ ਕਸੂਰ ਹੈਗਾ, ਸੋਡੀਆਂ ਨੂੰਹਾਂ ਦਾ ਕਸੂਰ ਨਹੀਂ, ਇਹ ਸੋਡਾ ਆ ਜਿਹੜੀਆਂ ਪਹਿਲੀ ਨਾ ਗੂਠੇ ਲਾ ਲਾ ਕੇ ਹੱਥ ਵਢਵਾ ਦੇਣੀਆਂ, ਆਉਂਦੀਆਂ ਦੇ ਉਹਨਾਂ ਦੇ ਜ਼ਮੀਨਾਂ ਨਾਂ ਕਰਵਾ ਦੇਣੀਆਂ, ਆਉਂਦੀਆਂ ਨੂੰ ਕਬੀਲਦਾਰੀ ਸੰਭਾ ਦੇਣੀ, ਤੇ ਫਿਰ ਧੱਕੇ ਮਾਰਨੇ ਨੇ, ਹੋਰ ਕੀ ਕਰਨਾ ਆ? ਜੇ ਤੇਰੇ ਕੋਲੇ ਮਾੜਾ ਮੋਟਾ ਕੁਛ ਹੁੰਦਾ ਆ, ਫੇਰ ਸਵਾਦ ਸੀ ਤੈਨੂੰ ਕੱਢ ਕੇ ਬਿਠਾਉਂਦੀ ਘਰੋਂ।
ਹੁਣ ਮੈਂ ਕਿੱਥੇ ਜਾਵਾਂ, ਕਿਹਦੇ ਕੋਲੇ ਜਾਵਾਂ? ਮੈਨੂੰ ਦੱਸ ਤਾਂ ਦੇ ਤੂੰ, ਕਿਹੜਾ ਰਾਹ ਮੇਰਾ?
ਤਾਈ, ਫਿਰ ਰਾਹ ਤਾਂ ਹੁਣ ਕੀ ਹੈਗਾ, ਰਾਹ ਤਾਂ ਫਿਰ
ਤੂੰ ਰੱਖ ਲਾ ਆਪਦੇ ਘਰੇ।
ਤਾਈ, ਮੈਂ ਤਾਂ ਰੱਖ ਲਾਂ, ਕੱਲ ਨੂੰ ਮੇਰੇ ਉੱਤੇ ਲੱਤ ਰੱਖੂਗੀ ਉਹ ਆ ਕੇ, ਰੋਜ਼ ਮੈਨੂੰ ਢਾਇਆ ਕਰੂਗੀ, ਆਖੂਗੀ ਤੂੰ ਸਾਡੀ ਬੁੜੀ ਨੂੰ ਲੰਗਰ ਕਿਉਂ ਦਿੰਨੀ ਆ? ਤੈਨੂੰ ਪਤਾ ਹੈ ਤਾਈ, ਆ ਗਵਾਂਢ 'ਚ ਗਵਾਂਢ ਦਾ ਵੈਰ ਪੈਣ ਵਾਲੀ ਗੱਲ ਹੈ। ਫਿਰ ਹੋਰ ਕੀ ਹੈ ਤਾਈ, ਆ ਤੈਨੂੰ ਬਿਰਧ ਆਸ਼ਰਮ 'ਚ ਹੀ ਜਾਣਾ ਪਊਗਾ। ਜਾਂ ਭਾਈ ਜੇ ਤੇਰੀ ਧੀ ਹੁੰਦੀ ਤੂੰ ਉਹਦੇ ਕੋਲੇ ਜਾਂਦੀ, ਹੁਣ ਫਿਰ ਹੋਰ ਕੋਈ ਹੀਲਾ ਵਸੀਲਾ ਨਹੀਂ। ਇਹ ਤਾਂ ਤਾਈ ਇਹਨਾਂ ਨੂੰ ਫੇਰ ਪਤਾ ਲੱਗੇ ਜੇ ਇਹਨਾਂ ਦੇ ਮਾਂ ਪਿਓ ਨਾਲ ਹੋਵੇ ਜਾਂ ਇਹਨਾਂ ਦੀ ਔਲਾਦ ਇਹਨਾਂ ਨਾਲ ਕਰੇ, ਫੇਰ ਸੇਕ ਲੱਗੇ।
ਤੂੰ ਮੈਨੂੰ ਅੱਜ ਦੀ ਰਾਤ ਰੱਖ ਲੈ ਇੱਕ ਦਿਨ ਆਪਦੇ ਘਰੇ, ਤੜਕੇ ਵਗ ਜੂੰ, ਹੁਣ ਮੈਂ ਰਾਤ ਨੂੰ ਕਿੱਧਰ ਜਾਵਾਂ?
ਆ ਜਾ ਤਾਈ, ਅੱਜ ਤਾਂ ਮੈਂ ਤੈਨੂੰ ਰੱਖੂੰਗੀ। ਤਾਈ, ਮੈਂ ਕਹਿੰਦੀ ਸੀ ਤੇਰੇ ਭਰਾਵਾਂ ਨੂੰ ਫੋਨ ਕਰ ਦੇ, ਤੂੰ ਆਵਦੇ ਪੇਕੀ ਵਗ ਜਾ।
ਮੇਰੇ ਭਰਾ ਹੈ ਹੀ ਨਹੀਂ, ਮੇਰੇ ਤਾਂ ਕੁਝ ਨਹੀਂ ਹੈਗਾ ਗਾ, ਨਾ ਭਰਾ ਹੈ, ਨਾ ਕੋਈ ਭਰਜਾਈ ਹੈ, ਨਾ ਪੇਕੇ ਹੈਗੇ, ਮੇਰੇ ਤਾਂ ਕੁਝ ਨਹੀਂ, ਮੈਂ ਕਿੱਥੇ ਜਾਵਾਂ?
ਅੱਛਾ ਤਾਈ।
ਭਰਾ ਮੇਰੇ ਸੀਗਾ ਇੱਕੋ, ਪਾਣੀ 'ਚ ਡੁੱਬ ਕੇ ਮਰ ਗਿਆ ਹੜ੍ਹਾਂ 'ਚ।
ਓਹੋ ਤਾਈ, ਫਿਰ ਇਹ ਤਾਂ ਬਾਹਲੇ ਦੁੱਖ ਵਾਲੀ ਗੱਲ ਆ ਹਨਾ, ਫਿਰ ਕੀ ਕਰਿਆ ਜਾਵੇ ਹੁਣ?
ਚੱਲ ਆ ਜਾ ਤਾਈ।
ਤਾਈ ਤਾਂ ਮੈਨੂੰ ਘਰੋਂ ਕੱਢਦੀ ਆ ਜੇ ਮੇਰੇ ਕੁਛ ਐ।
ਤਾਈ ਤੂੰ ਰੋਣਾ ਚੁੱਪ ਕਰ, ਤੂੰ ਸਮੇਂ ਦੀ ਉਡੀਕ ਕਰ। ਇਹ ਵਕਤ ਆ ਨਾ ਜਿਹੜਾ ਇੱਕੋ ਜਿਹਾ ਨਹੀਂ ਰਹਿੰਦਾ। ਅੱਜ ਜਿਹੜੀਆਂ ਤੇਰੇ ਨਾਲ ਹੁੰਦੀਆਂ ਨੇ ਨਾ, ਕੱਲ ਨੂੰ ਉਹਨਾਂ ਨਾਲ ਵੀ ਹੋਣਗੀਆਂ, ਤੂੰ ਆਪਦੇ ਅੱਖੀ ਦੇਖੇਂਗੀ ਤਾਈ।
ਆਈ ਆਏ ਇਹਦਾ ਵੀ ਕਰਨਗੇ ਨੂੰਹਾਂ ਪੁੱਤ ਇਹਦੇ ਨਾਲ ਕਿਹੜਾ ਭਲੀ ਕਰਨਗੇ।
ਕਰਨਗੇ ਤਾਈ, ਕਹਿੰਦੇ ਐਸਾ ਹੱਥ ਕਰ ਲਾ, ਐਸਾ ਹੱਥ ਭਰ ਲਾ, ਇਹ ਤਾਂ ਬਾਰੀ ਸਭ ਦੀ ਹੀ ਆਊਗੀ।
ਬੁੜੇ ਬੰਦਿਆਂ ਨੂੰ ਘਰੋਂ ਕੱਢਿਆ ਸ਼ਰਾਪ ਲੱਗਦਾ ਹੈਗਾ, ਦਰਸੀਸਾਂ ਲੱਗਦੀਆਂ ਐ।
ਹਾਂ।
ਮੇਰੀ ਹੁਣ ਇਹ ਮੇਰੇ ਨਾਲ ਦੁਸ਼ਮਣੀ ਕੱਢਦੀ ਐ, ਮੇਰੇ ਨਾਲ ਪਤਾ ਨਹੀਂ ਕਿਹੜੇ ਯੁੱਗ ਦੀ ਦੁਸ਼ਮਣੀ ਕੱਢਦੀ ਆ।
ਚੱਲ ਕੋਈ ਨਾ ਤਾਈ, ਤੂੰ ਸਬਰ ਕਰ ਲੈ। ਜੇ ਤਾਂ ਉਹਨੂੰ ਅਕਲ ਆ ਗਈ ਤਾਂ ਤੈਨੂੰ ਲੈ ਆਊਗੀ, ਜੇ ਅਕਲ ਹੀ ਨਾ ਆਈ ਭਾਈ ਫਿਰ ਕੀ ਕਹਿ ਸਕਦੇ ਆ। ਆ ਜਾ ਆ ਜਾ ਤਾਈ, ਫਿਰ ਸਾਡੇ ਘਰੇ ਚਾਹ ਪਾਣੀ ਪਿਉਣੀ ਆ, ਨਾਲੇ ਰੋਟੀ ਖਵਾਉਣੀ ਆ।